ਹੈਲੋ ਡੀਅਰ ਸਟੂਡੈਂਟਸ, ਅੱਜ ਆਪਾਂ ਕਰਾਂਗੇ ਪੰਜਾਬੀ ਮਾਂ ਬੋਲੀ Class 3rd ਦੀ ਬੁੱਕ ਦਾ ਚੈਪਟਰ ਨੰਬਰ ਪੰਜ। ਹਾਂਜੀ, ਫਿਫਥ ਚੈਪਟਰ ਹੈਗਾ ਏ ਤਕੜੇ ਦਾ ਸੱਤੀਂ ਵੀਹੀਂ ਸੌ। ਠੀਕ ਹੈ, ਉਹਨੇ ਕਿਹਾ ਇਸ ਕਹਾਣੀ ਵਿੱਚ ਦੱਸਿਆ ਹੈ ਕਿ ਦੁਨੀਆ ਵਿੱਚ ਹਰ ਤਕੜਾ ਬੰਦਾ ਮਾੜੇ ਬੰਦੇ ਨੂੰ ਖਾਈ ਜਾ ਰਿਹਾ ਹੈ, ਜੋ ਕਿ ਗਲਤ ਹੋ ਰਿਹਾ ਹੈ। ਕਿ ਇੱਕ ਦਿਨ ਇੱਕ ਲੇਲੇ ਨੂੰ ਬੜੀ ਪਿਆਸ ਲੱਗੀ। ਉਹ ਆਪਣੀ ਮਾਂ ਬੱਕਰੀ ਕੋਲ ਗਿਆ ਤੇ ਕਹਿਣ ਲੱਗਾ, "ਮਾਂ, ਮਾਂ, ਮੈਨੂੰ ਬਹੁਤ ਪਿਆਸ ਲੱਗੀ ਹੈ।" "ਮੈਂ ਹੁਣੇ ਤੈਨੂੰ ਪਾਣੀ ਪਿਲਾ ਕੇ ਲਿਆਉਂਦੀ ਹਾਂ," ਬੱਕਰੀ ਬੋਲੀ। ਠੀਕ ਹੈ, ਇਹ ਸੀਨ ਦਿੱਤਾ ਉਹਦਾ। "ਮਾਂ, ਮੈਂ ਹੁਣ ਵੱਡਾ ਹੋ ਗਿਆ ਹਾਂ। ਮੈਂ ਆਪਣਾ ਕੰਮ ਖੁਦ ਕਰਨਾ ਚਾਹੁੰਦਾ ਹਾਂ। ਮੈਂ ਆਪੇ ਹੀ ਨਦੀ ਤੇ ਜਾ ਕੇ ਪਾਣੀ ਪੀ ਆਉਂਦਾ ਹਾਂ," ਲੇਲਾ ਥੋੜ੍ਹੇ ਆਤਮ ਵਿਸ਼ਵਾਸ ਨਾਲ ਬੋਲਿਆ। "ਬੇਟਾ, ਬਾਹਰ ਜੰਗਲੀ ਜਾਨਵਰ ਹੋਣਗੇ, ਉਹ ਤੈਨੂੰ ਖਾ ਜਾਣਗੇ। ਤੂੰ ਹਾਲੇ ਛੋਟਾ ਹੈਂ, ਇਸ ਲਈ ਤੂੰ ਬੈਠ ਕੇ ਆਉਂਦੀ ਹਾਂ," ਬੱਕਰੀ ਸਮਝਾਉਂਦਿਆਂ ਬੋਲੀ। ਠੀਕ ਹੈ। "ਮਾਂ, ਮੈਨੂੰ ਕੁਝ ਨਹੀਂ ਹੋਣ ਲੱਗਾ। ਜਿਹੜਾ ਮੈਨੂੰ ਕੁਝ ਕਹੇਗਾ, ਮੈਂ ਉਸ ਨੂੰ ਕਹਿ ਦੇਵਾਂਗਾ, ਅੰਕਲ, ਮੈਨੂੰ ਕੁਝ ਨਾ ਆਖੋ," ਲੇਲੇ ਨੇ ਭੋਲੇਪਨ ਵਿੱਚ ਜਵਾਬ ਦਿੱਤਾ। ਬੱਕਰੀ ਨੇ ਬਥੇਰਾ ਸਮਝਾਇਆ, ਪਰ ਲੇਲੇ ਨੇ ਇੱਕ ਨਾ ਸੁਣੀ। ਉਹ ਜਿੱਦ ਕਰਕੇ ਨਦੀ ਤੇ ਚਲਾ ਗਿਆ ਤੇ ਪਾਣੀ ਪੀ ਪੀਣ ਜਾ ਲੱਗਾ। ਨਦੀ ਦਾ ਠੰਡਾ ਤੇ ਨਿਰਮਲ ਜਲ ਪੀ ਕੇ ਉਹ ਬਹੁਤ ਖੁਸ਼ ਹੋਇਆ। ਦੂਰੋਂ ਇੱਕ ਬਘਿਆੜ ਨੇ ਲੇਲੇ ਨੂੰ ਪਾਣੀ ਪੀਂਦੇ ਦੇਖਿਆ। ਲੇਲੇ ਨੂੰ ਦੇਖ ਕੇ ਉਸ ਦੇ ਮੂੰਹ ਵਿੱਚ ਪਾਣੀ ਆ ਗਿਆ। ਉਹ ਹੌਲੀ-ਹੌਲੀ ਚੱਲ ਕੇ ਲੇਲੇ ਕੋਲ ਆ ਗਿਆ ਤੇ ਗਰਜ ਕੇ ਕਹਿਣ ਲੱਗਾ, "ਓਏ ਲੇਲੇ ਦੇ ਬੱਚੇ, ਮੇਰਾ ਪਾਣੀ ਕਿਉਂ ਗੰਦਾ ਕਰ ਰਿਹੈਂ? ਤੈਨੂੰ ਪਤਾ ਨਹੀਂ ਮੈਂ ਪਾਣੀ ਪੀ ਰਿਹਾਂ?" ਲੇਲਾ ਬਘਿਆੜ ਨੂੰ ਦੇਖ ਕੇ ਡਰ ਗਿਆ। ਥੋੜ੍ਹਾ ਸੰਭਲ ਕੇ ਉਹ ਬਘਿਆੜ ਦਾ ਮਜ਼ਾਕ ਉਡਾਉਂਦਾ ਬੋਲਿਆ, "ਅੰਕਲ ਜੀ, ਪਾਣੀ ਤਾਂ ਤੁਹਾਡੇ ਵੱਲੋਂ ਮੇਰੇ ਵੱਲ ਆ ਰਿਹਾ ਹੈ, ਫਿਰ ਮੈਂ ਤੁਹਾਡਾ ਪਾਣੀ ਕਿਵੇਂ ਗੰਦਾ ਕਰ ਸਕਦਾ ਹਾਂ?" ਲੇਲੇ ਦੀ ਗੱਲ ਸੁਣ ਕੇ ਬਘਿਆੜ ਥੋੜ੍ਹਾ ਸ਼ਰਮਿੰਦਾ ਜਿਹਾ ਹੋ ਗਿਆ, ਪਰ ਉਹ ਤਾਂ ਉਸ ਨੂੰ ਖਾਣਾ ਚਾਹੁੰਦਾ ਸੀ। ਫਿਰ ਉਹ ਗਰਜ ਕੇ ਬੋਲਿਆ, "ਓਏ, ਬਹੁਤੀਆਂ ਗੱਲਾਂ ਨਾ ਕਰ। ਤੂੰ ਮੈਨੂੰ ਇਹ ਦੱਸ ਕਿ ਪਿਛਲੇ ਸਾਲ ਤੂੰ ਮੈਨੂੰ ਗਾਲ੍ਹਾਂ ਕਿਉਂ ਕੱਢੀਆਂ ਸਨ?" ਲੇਲਾ ਠਹਾਕਾ ਲਗਾ ਕੇ ਹੱਸਿਆ ਤੇ ਬੋਲਿਆ, "ਅੰਕਲ, ਪਿਛਲੇ ਸਾਲ ਤਾਂ ਮੈਂ ਪੈਦਾ ਵੀ ਨਹੀਂ ਸੀ ਹੋਇਆ, ਮੈਂ ਤੁਹਾਨੂੰ ਗਾਲ੍ਹਾਂ ਕਿਵੇਂ ਕੱਢ ਸਕਦਾ ਸਾਂ?" ਇਸ ਵਾਰ ਬਘਿਆੜ ਸ਼ਰਮਿੰਦਾ ਹੋਣ ਦੀ ਬਜਾਏ ਹੋਰ ਉੱਚੀ ਗਰਜ ਕੇ ਬੋਲਿਆ, "ਤੂੰ ਨਹੀਂ ਤੇ ਤੇਰੇ ਪਿਓ ਜਾਂ ਦਾਦੇ ਨੇ ਕੱਢੀਆਂ ਹੋਣਗੀਆਂ। ਇਸ ਦੀ ਤੈਨੂੰ ਸਜ਼ਾ ਮਿਲੇਗੀ।"
ਲੇਲਾ ਡਰਦਾ ਡਰਦਾ ਬੋਲਿਆ, "ਅੰਕਲ, ਇਸ ਵਿੱਚ ਮੇਰਾ ਕੀ ਕਸੂਰ?" ਲੇਲੇ ਦੇ ਬੋਲ ਹਾਲੇ ਮੂੰਹ ਵਿੱਚ ਹੀ ਸਨ ਕਿ ਬਘਿਆੜ ਉਸ 'ਤੇ ਝਪਟ ਪਿਆ ਤੇ ਮਿੰਟਾਂ ਸਕਿੰਟਾਂ ਵਿੱਚ ਹੀ ਉਸ ਨੂੰ ਪਾੜ ਕੇ ਖਾ ਗਿਆ। ਮੈਡਮ ਕੋਲੋਂ ਬੱਚੇ ਕਹਾਣੀ ਸੁਣ ਕੇ ਬੋਲੇ, "ਮੈਡਮ, ਲੇਲੇ ਨਾਲ ਤੇ ਬਹੁਤ ਵਧੀਕੀ ਹੋਈ। ਬਘਿਆੜ ਨੂੰ ਇੰਜ ਨਹੀਂ ਸੀ ਕਰਨਾ ਚਾਹੀਦਾ। ਉਸ ਵਿਚਾਰੇ ਦਾ ਕੀ ਕਸੂਰ ਸੀ?" ਬੱਚਿਓ, ਇੱਕ ਕਹਾਵਤ ਹੈ, ਜਿਸ ਜਿਸ ਦੀ ਲਾਠੀ ਉਸ ਦੀ ਮੱਝ। ਭਾਵ ਤਕੜਾ ਬੰਦਾ ਜੋ ਚਾਹੇ ਕਰ ਸਕਦਾ ਹੈ, ਉਸ ਨੂੰ ਰੋਕਣ ਵਾਲਾ ਕੋਈ ਨਹੀਂ। ਅੱਜ ਦਾ ਇਨਸਾਨ ਵੀ ਇਹੋ ਹੀ ਕਰ ਰਿਹਾ ਹੈ। ਤਗੜਾ ਮਾੜੇ ਨੂੰ ਸ਼ਰੇਆਮ ਤੰਗ ਕਰ ਰਿਹਾ ਹੈ। ਤਾਂਹੀਓ ਤਾਂ ਕਹਿੰਦੇ ਨੇ ਕਿ ਤਕੜੇ ਦਾ ਸੱਤੀਂ ਵੀਹੀਂ ਸੌ। ਔਖੇ ਸ਼ਬਦਾਂ ਦੇ ਅਰਥ: ਪਿਆਸ, ਤ੍ਰੇਹ, ਖੁਦ, ਆਪ, ਜਵਾਬ, ਉੱਤਰ, ਨਿਰਮਲ, ਸਾਫ਼, ਝਪਟ ਪਿਆ, ਟੁੱਟ ਪਿਆ, ਸ਼ਰੇਆਮ, ਖੁੱਲ੍ਹੇਆਮ, ਮੂੰਹ ਵਿੱਚ ਪਾਣੀ ਆਉਣਾ, ਜੀਅ ਲਲਚਾ ਜਾਣਾ, ਆਤਮ ਵਿਸ਼ਵਾਸ, ਆਪਣੇ ਆਪ 'ਤੇ ਭਰੋਸਾ ਕਰਨਾ, ਠਹਾਕਾ ਲਗਾ ਕੇ ਹੱਸਣਾ, ਉੱਚੀ ਹੱਸਣਾ, ਮਜ਼ਾਕ, ਮਖੌਲ, ਵਧੀਕੀ, ਜ਼ਿਆਦਤੀ, ਕਸੂਰ, ਦੋਸ਼। Okay dear students.